ਜੀ, ਤੇ ਜਿਹੜਾ ਗੁੱਡਵਿਲ ਗਰੁੱਪ ਦਾ ਡਾਕਟਰ ਸੁਧੀਰ ਨੇ ਕਿਹਾ ਵੀ ਅਸੀਂ ਗੁੱਡਵਿਲ ਗਰੁੱਪ ਫਰੈਂਡਸ਼ਿਪ ਨਾਲ ਨਹੀਂ ਹੈ, ਗੁੱਡਵਿਲ ਅਲੱਗ ਹੈ, ਪ੍ਰੋਗਰੈਸਿਵ ਅਲੱਗ ਹੈ। ਇਹ ਪਿਕਚਰ ਬੜੀ ਕਲੀਅਰ ਹੈ। ਕਹੂੰ ਤਾਂ ਮੈਂ ਡਾਕਟਰ ਸਾਹਿਬ ਦਾ ਹੁਣੇ ਉਹਨਾਂ ਨੇ ਮੈਸੇਜ ਵੀ ਭੇਜਿਆ ਮੈਨੂੰ, ਤੁਹਾਨੂੰ ਮੈਂ ਮੈਂ ਮੈਸੇਜ ਵੀ ਸੁਣਾ ਦੂੰਗਾ। ਠੀਕ ਹੈ ਜੀ। ਗੁੱਡਵਿਲ ਗਰੁੱਪ ਨੂੰ ਅਸੀਂ ਵਿਨੋਦ ਸ਼ਰਮਾ ਜੀ, ਰਾਧੇ ਸ਼ਾਮ ਜੀ, ਸਾਰੇ ਸਾਡੇ ਜਿੰਨੇ ਫਰੈਂਡਸ ਆਏ ਨੇ, ਧਾਲੀਵਾਲ ਸਾਹਿਬ ਬੈਠੇ ਨੇ, ਸ਼ਰਮਾ ਜੀ ਨੇ, ਪਾਠਕ ਸਾਹਿਬ ਬੈਠੇ, ਜਿੰਨੇ ਵੀ ਪੁਰਾਣੇ ਮੈਂਬਰ ਨੇ, ਸਾਡੀ ਤਕਰੀਬਨ ਦੋ ਦੋ ਢਾਈ ਸੌ ਬੰਦਿਆਂ ਦੀ ਐਕਟਿਵ ਟੀਮ ਹੈ ਜਿਹੜੀ, ਉਹ ਅਸੀਂ ਦੁਬਾਰਾ ਰੀਆਰਗੇਨਾਈਜ਼ ਕਰ ਰਹੇ ਹਾਂ ਅਤੇ ਹੁਣ ਕਲੱਬ ਦੀਆਂ ਅੱਗੇ ਇਲੈਕਸ਼ਨਾਂ ਲਈ ਸਰਗਰਮੀਆਂ ਸ਼ੁਰੂ ਹੋ ਗਈਆਂ ਨੇ।
ਜਿੰਨੇ ਪੁਰਾਣੇ ਮੈਂਬਰ ਆ, ਜਿੰਨੇ ਪੁਰਾਣੇ ਮੈਂਬਰ ਆ।
ਡਾਕਟਰ ਸਾਹਿਬ, ਇਹ ਫ੍ਰਿਕਸ਼ਨ ਪਈ ਕਿੱਥੋਂ ਹੈ?
ਓ ਯਾਰ, ਬਹਿ ਜਾ ਯਾਰ।
ਆ ਜਾ, ਕੀ ਹੋ ਗਿਆ ਤੈਨੂੰ ਯਾਰ?
ਉਹ ਉੱਥੇ ਉੱਥੇ ਹੀ।
ਹਾਂ ਦੱਸ।
ਉਹ ਡਾਕਟਰ ਸਾਹਿਬ ਨੇ ਕਰ ਲਈ।
ਉਹ ਕੋਈ ਪਿੱਛੇ ਚਲੇ ਜਾਓ।
ਯਾਰ, ਤੂੰ ਵਿੱਚ ਰੱਖਦੇ ਯਾਰ, ਕਰ ਕੀ ਰਿਹਾ ਤੂੰ? ਸਭ ਤੋਂ ਬਾਹਰ ਆ ਤੇਰੀ ਯਾਰ, ਕੀ ਹੋ ਗਿਆ ਤੈਨੂੰ?
ਓ ਯਾਰ, ਲਾਈਵ ਚਲਾ ਰਿਹਾ, ਤੂੰ ਵਿੱਚੇ ਵੜੀ ਜਾਂਦਾ ਯਾਰ, ਦੱਸ।
ਹੈ ਡਾਕਟਰ ਸਾਹਿਬ, ਇਹ
ਦੇਖੋ, ਫਰਿਕਸ਼ਨ ਸ਼ੁਰੂ ਤੋਂ ਹੀ ਸ਼ੁਰੂ ਤੋਂ ਹੀ ਜਿਹੜੀ ਹੈ, ਜਿਹੜਾ ਹੈ, ਅਸੀਂ ਜਿ ਗੱਡੀ ਦੇ ਦੋ ਪਹੀਏ ਹੁੰਦੇ, ਇੱਕ ਲਾਈਨ 'ਤੇ ਚੱਲਣੇ ਚਾਹੀਦੇ ਨੇ।
ਬੰਦਾ ਬਣ ਯਾਰ।
ਠੀਕ ਹੈ ਜੀ। ਅਸੀਂ ਸੋਚਿਆ ਸੀ ਵੀ ਫਰੈਂਡਸ਼ਿਪ ਗਰੁੱਪ ਨਾਲ ਜਿਵੇਂ ਜੋ ਡਾਕਟਰ ਸੁਧੀਰ ਨੇ ਸਾਨੂੰ ਸੀਧ ਦਿੱਤੀ ਸੀਗੀ ਵੀ ਤੁਸੀਂ ਸਾਰੇ ਇੱਕ ਇੱਕ ਚੱਲੋ, ਇਕੱਠੇ ਚੱਲੋ, ਅਤੇ ਉਹ ਚੀਜ਼ ਜਿਹੜੀ ਹੈ ਉਹ ਸ਼ੁਰੂ 'ਚ ਹੀ ਖਰਾਬ ਹੋ ਗਈ ਸੀ, ਉਹ ਪੋਸੀਬਲ ਹੀ ਨਹੀਂ ਰਹੀ। ਹੌਲੀ ਹੌਲੀ ਜਿਉਂ-ਜਿਉਂ ਗੱਡੀ ਚੱਲਦੀ ਰਹੀ, ਗੱਡੀਆਂ ਦੀ ਡਾਇਰੈਕਸ਼ਨਾਂ ਇੱਕ ਖੱਬੇ ਨੂੰ ਸੱਜੇ ਨੂੰ, ਅਤੇ ਵਿਦ ਟਾਈਮ ਡਿਸਟੈਂਸ ਇਹਨਾਂ ਇਹਨਾਂ ਦਾ ਵੱਧਦਾ ਰਿਹਾ ਅਤੇ ਹੁਣ ਉਹ ਟਾਈਮ ਆ ਗਿਆ ਕਿ ਹੁਣ ਅਸੀਂ no no longer we are together and we are clearly separate. They are, ਉਹ ਵੀ ਚੰਗੇ ਬੰਦੇ ਨੇ, ਉਹਨਾਂ 'ਚ ਵੀ ਸਾਡੇ ਦੋਸਤ ਨੇ ਅਤੇ ਇੱਧਰ ਵੀ ਸਾਡੇ ਦੋਸਤ ਨੇ, ਠੀਕ ਹੈ, ਪਰ ਆਪਣੀ ਆਪਣੀ ਅਲਾਈਨਮੈਂਟ ਹੁੰਦੀ ਹੈ ਕਿਸੇ ਕਿਸੇ ਗਰੁੱਪ ਨਾਲ। ਸਾਡੇ ਗਰੁੱਪ ਦੀ ਜਿਹੜੀ ਹੈ, we stand for honesty and principle 'ਤੇ ਸਾਡਾ ਗਰੁੱਪ ਹੈ ਖੜ੍ਹਾ ਹੈ।
ਡਾਕਟਰ ਸਾਹਿਬ ਡਾਕਟਰ ਸਾਹਿਬ ਕਿੰਨਾ ਕੁ ਸਮਾਂ ਨਿਰਧਾਰਿਤ ਕੀਤਾ ਕਿ ਤੁਸੀਂ ਅਲੱਗ-ਅਲੱਗ ਰਹਿਣਾ? ਕਿਉਂਕਿ ਜਿਵੇਂ ਜਿਵੇਂ ਇਲੈਕਸ਼ਨਾਂ ਨੇੜੇ ਆਉਣੀਆਂ, ਫਿਰ ਇਕੱਠ ਹੋਣਾ ਸ਼ੁਰੂ ਹੋ ਜਾਏਗਾ, ਫਿਰ ਤੁਸੀਂ ਆਪਸ ਵਿੱਚ ਹੋਣੇ ਸ਼ੁਰੂ ਹੋ ਜਾਓਗੇ, ਲੱਗਦਾ ਕੁਛ ਇਸ ਤਰ੍ਹਾਂ?
ਨਹੀਂ, ਇਹ ਇਹ ਸਾਡਾ ਜਿਹੜਾ ਪਹਿਲਾਂ ਵੀ ਇੱਕ ਵਾਰੀ ਆਈ ਜਦੋਂ ਪੈਚਅਪ ਹੋਇਆ ਸੀਗਾ, ਉਹਦਾ ਐਕਸਪੀਰੀਅੰਸ ਕੋਈ ਅੱਛਾ ਨਹੀਂ ਸੀ ਰਿਹਾ, ਪਰ ਇਸ ਵਾਰ ਅਸੀਂ ਟਰਾਈ ਕੀਤਾ ਸੀਗਾ ਵੀ ਸ਼ਾਇਦ ਇਸ ਵਾਰੀ, ਕਿਉਂਕਿ ਸਾਰੇ ਬੰਦੇ ਰਲ ਕੇ ਕਰ ਰਹੇ ਆ ਕੰਮ, ਵੀ ਸ਼ਾਇਦ ਐਕਸਪੀਰੀਅੰਸ ਠੀਕ ਰਹੇ, ਪਰ ਸਾਨੂੰ ਕਿਸੇ ਦੀ ਕੋਆਪਰੇਸ਼ਨ ਨਹੀਂ ਮਿਲੀ। ਇਸ ਕਰਕੇ ਅਸੀਂ ਹੁਣ ਚਾਂਸ ਹੀ ਨਹੀਂ ਹੈ ਕੋਈ ਵੀ ਦੁਬਾਰਾ ਪੈਚਅਪ ਹੋ ਜਾਏ।
ਡਾਕਟਰ
ਕਿਸ
ਡਾਕਟਰ ਸਾਹਿਬ, ਇੱਕ ਸਵਾਲ ਹੈ ਮੇਰਾ ਮੇਰਾ
ਸਾਹਿਬ, ਡਾਕਟਰ ਸਾਹਿਬ, ਕਿਹੜੇ ਕਿਹੜੇ ਐਕਸਪੀਰੀਅੰਸ ਨੇ ਜਿਹੜੇ ਮਾੜੇ ਰਹੇ ਨੇ, ਉਹ ਤਾਂ ਸ਼ੇਅਰ ਕਰੋ।
ਹਾਂ
ਉਹਨਾਂ ਦਾ ਕਾਰਨ ਕੀ ਹੈ, ਤੁਸੀਂ ਕਿਉਂ ਅੱਜ ਆਪਾਂ ਬੈਠੇ ਹਾਂ ਉਰੇ, ਉਹਨੂੰ ਪਾਰਟਿਕੂਲਰ ਸਪਸ਼ਟ ਕਰੋ ਜੀ, ਕਿਹੜੇ
ਹਾਂ,
ਸ਼ਰਮਾ ਜੀ, ਓਵਰ ਟੂ ਸ਼ਰਮਾ ਜੀ।
ਐਕਸਪੀਰੀਅੰਸ ਮਾੜੇ ਨੇ?
ਅ, ਡਾਕਟਰ ਸਾਹਿਬ, ਚਲੋ ਇੱਕ ਇੱਕ ਮੇਰਾ ਸਵਾਲ ਹੈ।
ਤੇ ਇੱਕ ਇੱਕ ਚੀਜ਼ ਹੋਰ ਇਹਦੇ 'ਚ ਐਡ ਕਰ ਦਿਓ।
ਡਾ- ਡਾਕਟਰ ਨੇ ਡਾਕਟਰ ਸੁੱਖੀ ਜੀ, ਇੱਕ
ਗੁਰੂ
ਵਨ ਵਨ ਬਾਈ,
ਸਵਾਲ।
ਜੀ, ਪਹਿਲਾਂ ਉਹ ਜਵਾਬ ਲੈ ਲਈਏ ਕਿ ਨਾ ਲੈ ਲਈਏ?
ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀਗੀ ਇੱਕ, ਉਹ ਕਹਿੰਦੇ ਉਹ ਦੇਣਗੇ ਨਾ, ਉਹ ਕਹਿੰਦੇ ਦੂਜੇ ਦੇਣਗੇ, ਉਹ ਨਹੀਂ ਦੇਣਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਕਹਿੰਦੇ ਅਸੀਂ ਤਾਂ ਇਕੱਠੇ ਆ। ਕੱਲ ਪ੍ਰੈਸ ਪਰਸੋਂ ਪ੍ਰੈਸ ਕਾਨਫਰੰਸ ਕਰੀ ਹੈ ਜੀ ਉਹਨਾਂ ਨੇ।
ਬਿਲਕੁਲ। ਪ੍ਰੈਸ ਕਾਨਫਰੰਸ ਸਾਡੇ ਚੋਂ ਕੋਈ ਸੀਗਾ?
ਨਹੀਂ ਨਹੀਂ।
As simple simple question, this answers your question, this this answers your question.
ਨਹੀਂ, ਫਿਰ ਉਹ ਤੁਹਾਡੀ ਤੁਹਾਡੀ ਜ਼ਿੰਮੇਵਾਰੀ ਕਿਵੇਂ ਲੈ ਸਕਦੇ ਜੀ ਫਿਰ ਉਹ?
ਇਹਦਾ ਕੁਐਸਚਨ ਉਹਨਾਂ ਨੂੰ ਪੁੱਛੋ ਨਾ।
ਹਾਂਜੀ, ਉਹਨਾਂ ਨੂੰ ਪੁੱਛੋ, ਉਹਨਾਂ ਉਹਨਾਂ ਨੂੰ ਪੁੱਛੋ।
ਫਿਰ ਉਹ ਉਹ ਝੂ ਉਹਨਾਂ ਵੱਲੋਂ ਝੂਠ ਬੋਲਿਆ ਜਾ ਰਿਹਾ ਜੀ? ਨਹੀਂ, ਮੀਡੀਆ ਨੂੰ।
ਇਹ ਤਾਂ ਉਹਨਾਂ ਨੂੰ ਵੀ ਪਤਾ ਨਾ ਜੀ, ਜੇ ਸਾਡਾ ਮੈਂਬਰ ਹੀ ਕੋਈ ਨਹੀਂ ਸੀ ਉੱਥੇ।
ਹਾਂਜੀ।
ਹਾਂਜੀ, ਇੱਕ ਵਾਰ ਜਵਾਬ ਦੇ ਦਿਓ ਜੀ, ਇਹਨਾਂ ਨਾਰਾਜ਼ ਹੋ ਗਏ ਤੁਹਾਡੇ ਤੋਂ
ਨਹੀਂ,
ਸੈਕਟਰੀ ਦਾ ਹੋਣਾ ਜ਼ਰੂਰ
ਸ਼ਰਮਾ।
ਨਾਰਾਜ਼ ਨਹੀਂ ਹੋਏ, ਮੈਂ ਇਹ ਕਹਿ ਰਿਹਾ ਵੀ ਆਪਾਂ ਇੱਕ ਕਾਨਫਰੰਸ ਰੱਖੀ ਹੈ, ਮੇਰੀ ਗੱਲ ਸੁਣੋ।
ਸੈਕ ਹਾਂਜੀ।
ਇਹ ਤਾਂ ਤੁਹਾਡਾ ਆਪਣਾ ਏਜੰਡਾ ਹੈ ਜੀ, ਜਦੋਂ ਤੁਸੀਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਇਕੱਠੇ ਹੋ ਜਾਂਦੇ ਹੋ, ਜਦ ਤੁਹਾਨੂੰ ਚੰਗਾ ਲੱਗਿਆ ਤੁਸੀਂ ਸੈਪਰੇਟ ਹੋ ਗਏ। ਤੁਹਾਨੂੰ ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ ਗੁਰੂ ਜੀ, ਗੱਲ ਸੁਣੋ, ਮੈਂ ਤਾਂ ਫਿਰ ਪੂਰੀ ਹੋ ਲੈਣ ਦੋ ਨਾ।
ਇਨ ਬਿਟਵੀਨ ਤਾਂ ਕਦੇ ਤੁਸੀਂ ਮੀਡੀਆ ਨੂੰ ਉਹ ਤੁਹਾਡੇ ਵਿੱਚ ਹੀ ਐਡ ਕਰ ਰਿਹਾ।
ਜਦੋਂ ਤੁਹਾਨੂੰ ਚੰਗਾ ਲੱਗਾ ਤੁਸੀਂ ਇਕੱਠੇ ਹੋ ਗਏ, ਜਦ ਤੁਹਾਨੂੰ ਚੰਗਾ ਲੱਗਾ ਅਲੱਗ। ਹੁਣ ਤੁਸੀਂ ਅਲੱਗ ਹੋ ਗਏ, ਹੁਣ ਤੁਸੀਂ ਇੱਕ ਸ਼ਬਦ ਯੂਜ਼ ਕਰ ਰਹੇ ਹੋ ਕਿ ਅਸੀਂ ਇੱਕ ਸਾਲ ਦੇ ਦੌਰਾਨ ਜਿਹੜਾ ਅਸੀਂ ਪਿਛਲੀ ਵਾਰ ਇਕੱਠੇ ਹੋਏ ਸੀਗੇ, ਉਹ ਸਾਡਾ ਜਿਹੜਾ ਤਜਰਬਾ ਉਹ ਵਧੀਆ ਨਹੀਂ ਰਿਹਾ।
ਹਾਂ
ਉਹ ਕਿਹੜੇ ਕਿਹੜੇ ਤਜਰਬੇ ਨੇ ਜਿਹੜੇ ਵਧੀਆ ਨਹੀਂ ਰਹੇ ਤੇ ਜਿਨ੍ਹਾਂ ਕਰਕੇ ਤੁਹਾਨੂੰ ਅਲੱਗ ਹੋਣਾ ਪਿਆ?
ਹਾਂ ਬਿਲਕੁਲ।
ਯੈਸ, ਔਰ ਇਨ ਬਿਟਵੀਨ ਤੁਸੀਂ ਕਦੇ ਇਨਫੋਰਮ ਵੀ ਨਹੀਂ ਕੀਤਾ।
ਸ਼ਰਮਾ
ਜੇ ਤੁਹਾਨੂੰ ਲੱਗਿਆ ਸੀ ਗੜਬੜਾਂ ਹੋ ਰਹੀਆਂ ਤਾਂ ਪੂਰੀ ਟਰਮ ਲੰਘ ਗਈ ਤੇ ਕਦੇ ਉਦੋਂ ਮੀਡੀਆ ਨੂੰ ਇਨਫੋਰਮ ਕੀਤਾ?
ਇਨ ਬਿਟਵੀਨ ਇਨ ਬਿਟਵੀਨ ਤਿੰਨ ਚਾਰ ਮੀਟਿੰਗਾਂ ਡਾਕਟਰ ਮਨਮੋਹਨ ਸਿੰਘ ਦੇ ਘਰੇ ਹੋਈਆਂ ਨੇ। ਹਾਂਜੀ, ਉੱਥੇ ਸਾਨੂੰ ਇੰਸ਼ੋਰੈਂਸ ਕਮਿੰਗ ਇਨਟੂ ਆਫਿਸ ਹੋ ਗਈ ਸੀਗੀ, ਉੱਥੇ ਸਾਨੂੰ ਇੰਸ਼ੋਰੈਂਸ ਦਵਾਈ ਗਈ ਵੀ ਹਾਂ ਸਾਰਾ ਕੁਝ ਠੀਕ ਚੱਲੂਗਾ। ਬਟ ਉਦੋਂ ਬਾਅਦ ਫੇਰ ਗੜਬੜ ਹੋਈ, ਜਦੋਂ ਫੇਰ ਅਸੀਂ ਦੁਬਾਰਾ ਫੇਰ ਦੋ ਤਿੰਨ ਮੀਟਿੰਗਾਂ ਕਰ ਚੁੱਕੇ ਡਾਕਟਰ ਸੁਧੀਰ ਦੇ ਘਰੇ, ਘੱਟ ਤੋਂ ਘੱਟ ਦਸ ਮੀਟਿੰਗਾਂ ਹੋ ਚੁੱਕੀਆਂ ਤੇ ਸ਼ਰਮਾ ਜੀ ਦੱਸਣਗੇ ਹੁਣ ਡਿਟੇਲ ਤੁਹਾਨੂੰ।
ਸ਼ਰਮਾ ਜੀ, ਮਾੜੇ ਤਜਰਬੇ ਸਭ ਤੋਂ ਪਹਿਲਾਂ ਜ਼ਿਕਰ ਕਰੋ ਜਿਵੇਂ ਸਰ ਨੇ ਸਵਾਲ ਪੁੱਛਿਆ।
ਹਾਂ, ਦੱਸੋ ਜੀ, ਦੱਸੋ।
ਅਸੀਂ ਕਿਸੇ ਬਾਰੇ ਨੈਗੇਟਿਵ ਨਹੀਂ ਬੋਲਾਂਗੇ,
ਨਹੀਂ, ਨੈਗੇਟਿਵ ਨਹੀਂ, ਨੈਗੇਟਿਵ ਤਜਰਬੇ
ਨਹੀਂ ਨਹੀਂ, ਉਹ ਤਾਂ ਉਹੀ ਪੁੱਛ ਰਹੇ ਨੇ ਵੀ ਕਿਸ ਕਰਕੇ ਤੁਹਾਡੀ ਫ੍ਰਿਕਸ਼ਨ ਬਾਜੀ ਵਧੀ ਹੈ ਜੀ।
ਪ੍ਰੋਬਲਮ ਤਾਂ ਸ਼ੇਅਰ ਕਰੋ ਨਾ ਜੀ।
ਨੈਗੇਟਿਵ ਤਾਂ ਉਹ ਕਹਿ ਨਹੀਂ ਰਹੇ।
ਹਾਂ।
ਸ਼ਰਮਾ ਜੀ ਦੇ ਜੋ- ਤੁਸੀਂ ਇਹਨਾਂ ਦੇ
ਨੈਗੇਟਿਵ ਨਹੀਂ ਕਹਿ ਰਹੇ ਸਰ।
ਮੈਂ ਜਰਾ ਸਰ,
ਕੁਐਸਚਨ ਦਾ ਜਵਾਬ ਦਿਓ ਪਹਿਲਾਂ।
ਹਾਂਜੀ ਹਾਂਜੀ ਹਾਂਜੀ।
ਅਰੇ
ਸਭ ਤੋਂ ਪਹਿਲੇ ਤਾਂ ਮੈਂ ਤੁਹਾਡਾ thanks ਕਰਦੇ ਹੋਏ, ਜਿਹੜਾ ਬੇਸਿਕਲੀ ਇੱਕ ਅਸੀਂ ਮਰਜਰ ਕੀਤੀ ਸੀ ਗਰੁੱਪ ਦੀ ਨਾ, ਵੀ ਕਲੱਬ ਦਾ ਐਟਮੋਸਫੇਅਰ ਬੜਾ ਪੀਸਫੁਲ ਰਹੇਗਾ, ਵਧੀਆ ਰਹੇਗਾ, ਪਰ ਉਹਦਾ ਐਕਸਪੀਰੀਅੰਸ ਬਹੁਤ ਮਾੜਾ ਰਿਹਾ, ਕਿਉਂਕਿ ਉਹਨਾਂ ਨੇ ਪਹਿਲੇ ਇੱਕ ਏਜੰਡੇ 'ਚ ਹੀ ਉਹਨਾਂ ਨੇ ਇੱਕ ਸੀਏ ਨੂੰ ਰਿਮੂਵ ਕਰਤਾ, ਜਿਹੜਾ ਅਸ਼ੋਕ ਗੋਇਲ ਸੀ, ਜਿਹੜਾ ਕਿ ਸੀਏ ਨੂੰ ਕੱਢਣ ਵਾਸਤੇ ਸਪੈਸ਼ਲ ਰੈਜ਼ੋਲੂਸ਼ਨ ਚਾਹੀਦਾ। ਸਾਡੀ ਅਗਲੀ ਮੀਟਿੰਗ 'ਚ ਉਹਨੂੰ ਕਿਹਾ ਵੀ ਆਪਾਂ ਸੀਏ ਨੂੰ ਇਸ ਤਰ੍ਹਾਂ ਰਿਮੂਵ ਨਹੀਂ ਕਰ ਸਕਦੇ, ਇਹਦਾ ਪ੍ਰੋਪਰ ਪ੍ਰੋਸੀਜਰ ਹੈ, ਉਹਨੂੰ ਨੋਟਿਸ ਦੇਣਾ ਪਏਗਾ, ਉਹ ਕਰਨਾ ਪਏਗਾ। ਉਹਨਾਂ ਨੇ ਸੀਏ ਰਿਮੂਵ ਕਰਤਾ। ਸਾਡੀ ਉਸ ਤੋਂ ਬਾਅਦ ਗੱਲਬਾਤ ਸ਼ੁਰੂ ਹੋ ਗਈ, ਆਪਸ ਤਕਰਾਰਬਾਜ਼ੀ ਸ਼ੁਰੂ ਹੋ ਗਈ ਅਤੇ ਸੈਕਟਰੀ ਸਾਹਿਬ ਨੇ ਬੜੀ ਕੋਸ਼ਿਸ਼ ਕੀਤੀ ਵੀ ਕਿਸ ਤਰੀਕੇ ਅਸੀਂ ਇਹਨੂੰ ਇਕੱਠਾ ਚਲਾਈਏ, ਪਰ ਜਿਉਂ-ਜਿਉਂ ਟਾਈਮ ਨਿਕਲਦਾ ਗਿਆ ਉਹਨਾਂ ਨੇ ਸੈਕਟਰੀ ਦੀਆਂ ਪਾਵਰਾਂ ਆਪ ਯੂਜ਼ ਕਰਨੀਆਂ ਸ਼ੁਰੂ ਕਰਤੀਆਂ, ਜਿਹਦੇ ਕਰਕੇ ਲੱਗਿਆ ਵੀ ਇਹ ਜ਼ਿਆਦਾ ਪੂਰਾ। ਜਦੋਂ ਮੀਟਿੰਗ ਜਿਹੜੀ ਸੈਕਟਰੀ ਨੇ ਕਾਲ ਕਰਨੀ ਆਪ ਕਰਨੀ ਸ਼ੁਰੂ ਕਰਤੀ, ਜੋ ਡਿਸੀਜਨ ਜੋ ਇੱਕ ਬੇਸਿਕਲੀ ਕੋਈ ਡਿਸੀਜਨ ਸੀ ਕਿ ਅਸੀਂ ਇੰਪਲਾਈ ਨੂੰ ਸਸਪੈਂਡ ਕੀਤਾ ਸੀ, ਉਹਨਾਂ ਨੇ ਰੀਇਨਸਟੇਟ ਕਰਤਾ ਬਿਨਾਂ ਸੈਕਟਰੀ ਦੇ ਕਹੇ ਦੇ। ਉਸ ਤੋਂ ਬਾਅਦ ਹੁਣ ਅਸੀਂ ਫਲੱਡ ਦੇ ਪੈਸੇ ਇਕੱਠੇ ਕੀਤੇ, ਠੀਕ ਹੈ ਨਾ, ਕਲੱਬ ਦੇ ਬਿਹਾਫ 'ਤੇ ਹੋਏ, ਉਹ ਦਸ ਅੱਠ ਬੰਦੇ ਬਿਨਾਂ ਸੈਕਟਰੀ, ਬਿਨਾਂ ਜੁਆਇੰਟ ਸੈਕਟਰੀ ਚੱਕੇ ਭਗਵੰਤ ਮਾਨ ਨੂੰ ਗਿਆਰਾਂ ਲੱਖ ਦੇਣ ਚਲੇ ਗਏ। ਇਹ ਗਰੁੱਪ ਟੁੱਟਣ ਦਾ ਇੱਕ ਕਾਰਨ ਸੀ। ਤੀਸਰਾ ਕਾਰਨ ਸੀ, ਉਹਨਾਂ ਨੇ ਅਸੀਂ ਚਾਹੁੰਦੇ ਜਿਹੜੀ ਇਲੈਕਸ਼ਨ ਹੈ ਉਹ ਟਾਈਮ ਸਿਰ ਹੋਏ, ਸਤੰਬਰ ਸਾਡਾ ਟਾਈਮ ਪੂਰਾ ਹੋ ਰਿਹਾ ਸੀ। ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਇੱਕ ਮਹੀਨੇ ਦੀ ਐਕਸਟੈਂਸ਼ਨ ਲੈ ਲਓ। ਸੈਕਟਰੀ ਸਾਹਿਬ ਨੂੰ ਰਿਕੁਐਸਟ ਕੀਤੀ ਵੀ ਇਲੈਕਸ਼ਨ ਅਸੀਂ ਅਕਤੂਬਰ 'ਚ ਕਰਾ ਦਿਆਂਗੇ, ਪਰ ਕੱਲ੍ਹ ਉਹਨਾਂ ਨੇ ਸਾਨੂੰ ਇੱਕ ਮੀਟਿੰਗ ਅਨਆਫੀਸ਼ੀਅਲੀ ਕਾਲ ਕੀਤੀ, ਉਹਦੇ 'ਚ ਉਹਨਾਂ ਨੇ ਇੱਕ ਏਜੰਡਾ ਲਿਆਂਦਾ ਵੀ ਜਿਹੜੀ ਇਹ ਟਰਮ ਹੈ, ਇੱਕ ਤਾਂ ਅਸੀਂ ਬਾਰਾਂ ਦੇ ਬਾਰਾਂ ਇਲੈਕਸ਼ਨ ਨਹੀਂ ਕਰਾਉਣੀ, ਇੱਕ ਇਹਨਾਂ ਇਲੈਕਸ਼ਨ ਨੂੰ ਅਸੀਂ ਅੱਠ ਚਾਰ ਛੇ ਚਾਰ ਦੇ ਕਰਾ ਕੇ ਵੀ ਸਾਰੀ ਇਲੈਕਸ਼ਨ ਨਾ ਕਰਾ ਕੇ, ਤੇ ਸਾਡਾ ਜਿਹੜਾ ਮੇਨ ਏਮ ਹੈ ਵੀ ਅਸੀਂ ਕਲੱਬ ਦੇ ਵਿੱਚ ਚਾਹੁੰਦੇ ਹਾਂ ਵੀ ਬਾਰਾਂ ਬਾਰਾਂ ਦੀ ਇਲੈਕਸ਼ਨ ਟਾਈਮ ਸਿਰ ਹੋਏ, ਵੀ ਕੋਈ ਅੱਠ ਚਾਰ ਕਿੰਤੂ ਪਰੰਤੂ ਨਹੀਂ ਹੋਣੀ ਚਾਹੀਦੀ। ਉਸ ਲੈ ਕੇ ਸਾਨੂੰ ਤਕਰਾਰਬਾਜ਼ੀ ਹੋਈ।
ਸੀਏ ਕਰਕੇ ਤਕਰਾਰ ਹੋਈ। ਇਸ ਕਰਕੇ ਸਾਨੂੰ ਜਿਹੜਾ ਅਸੀਂ ਸਾਡਾ ਗੁੱਡਵਿਲ ਗਰੁੱਪ ਬਣਿਆ, ਡਾਕਟਰ ਸੁਧੀਰ ਵਰਮਾ ਜੀ ਦੇ ਅੰਡਰ ਬਣਿਆ। ਉਹਨਾਂ ਦੀ ਇੱਕੋ ਇੱਛਾ ਸੀ ਕਲੱਬ ਬੜਾ ਸਮੂਥ ਚੱਲੇ, ਫੈਮਿਲੀ ਵਾਸਤੇ ਬਣੇ, ਕਲੱਬ ਦੀ ਮੈਂਬਰਾਂ ਵਾਸਤੇ ਚੱਲੇ, ਪਰ ਉੱਥੇ ਉਲਟ ਚੱਲਿਆ। ਉਸ ਕਰਕੇ ਸਾਡੀ ਡਿਫਰੈਂਸ ਓਪੀਨੀਅਨ ਹੋ ਗਏ। ਅਸੀਂ ਲਿਆ ਵੀ ਅਸੀਂ ਅਲੱਗ, ਅਸੀਂ ਆਪਣਾ ਗਰੁੱਪ ਅਲੱਗ ਬਣਾ ਕੇ ਜਦੋਂ ਇਲੈਕਸ਼ਨ ਹੋਏਗੀ ਅਸੀਂ ਅਲੱਗ ਆਪਣਾ ਗਰੁੱਪ ਖੜ੍ਹਾ ਕਰਾਂਗੇ, ਮੈਂਬਰਾਂ ਕੋਲ ਜਾਵਾਂਗੇ, ਮੈਂਬਰਾਂ ਨੂੰ ਦੱਸਾਂਗੇ। ਤੇ ਉਹਨਾਂ ਨੇ ਜਿਹੜੀ ਕੱਲ੍ਹ ਮੀਟਿੰਗ ਲਾਈ ਸੀ ਈ ਜੀ ਐਮ ਕਰਨ ਦੀ, ਵੀ ਐਕਸਟਰਾ ਜਨਰਲ ਮੀਟਿੰਗ ਕਰਾ ਕੇ ਅਸੀਂ ਇੱਕ ਤਾਂ ਸੀ ਏ ਨੂੰ ਕੱਢਣਾ, ਦੂਸਰਾ ਅਸੀਂ ਇਹਨੂੰ ਵੀ ਟਰਮ ਨੂੰ ਜਿਹੜਾ ਅਸੀਂ ਬਾਰਾਂ ਇਲੈਕਸ਼ਨ ਕਰਾਈਏ, ਅੱਠ ਚਾਰ ਨੂੰ ਕਰਾਈਏ, ਉਹ ਅਸੀਂ ਦੇ ਹੱਕ 'ਚ ਨਹੀਂ ਆ, ਅਸੀਂ ਈ ਜੀ ਐਮ ਦੇ ਹੱਕ 'ਚ ਨਹੀਂ ਆ। ਜੇ ਈ ਜੀ ਐਮ ਹੋਊਗੀ ਤਾਂ ਸਾਨੂੰ ਪਤਾ ਉੱਥੇ ਇਨਡਿਸਿਪਲਿਨ ਹੋਏਗਾ, ਲੜਾਈ ਝਗੜੇ ਦਾ ਵੀ ਖਤਰਾ, ਕਿਉਂ ਗਰੁੱਪ ਦੋ ਤਿੰਨ ਹੈਗੇ, ਠੀਕ ਹੈ ਨਾ।
ਸ਼ਰਮਾ ਜੀ, ਕੱਲ ਵੀ ਕੋਸ਼ਿਸ਼ ਕੀਤੀ ਤੁਹਾਡੇ ਨਾਲ ਮੈਨ ਹੈਂਡਲਿੰਗ ਦੀ?
ਸਾਡਾ ਉਹਨਾਂ ਨੇ ਕੋਸ਼ਿਸ਼ ਕੀਤੀ, ਕਿਉਂਕਿ ਉਹ ਕਿਸੇ ਪ੍ਰਿੰਸੀਪਲ 'ਤੇ ਕਰਨ ਨੂੰ ਤਿਆਰ ਨਹੀਂ ਸੀ। ਉਹ ਸਾਨੂੰ ਕਹਿ ਰਹੇ ਜ਼ਬਰਦਸਤੀ ਸਾਈਨ ਕਰ ਦਿਓ, ਅਸੀਂ ਕਹਿੰਦੇ ਸਾਈਨ ਨਹੀਂ ਕਰਦੇ, ਅਸੀਂ ਡਾਈਸਨ ਨੋਟ ਦਾਂਗੇ। ਉਹਦੇ ਕਰਕੇ ਮੈਂ ਸੈਕਟਰੀ ਸਾਹਿਬ ਨੂੰ ਲਿਖ ਕੇ ਦੇ ਦਿੱਤਾ, ਜੋ ਪ੍ਰੋਪਰ ਪ੍ਰੋਸੀਜਰ ਹੋਏਗਾ ਉਹਦੇ ਅਗੇਂਸਟ ਅਸੀਂ ਜੋ ਐਕਸ਼ਨ ਹੋਏਗਾ ਇਹਨਾਂ ਨੂੰ ਲਿਖ ਕੇ ਦਿੱਤਾ, ਇਨਕੁਆਇਰੀ ਕਰਨਗੇ, ਇਨਕੁਆਇਰੀ ਮਾਰਕ ਕਰਾਂਗੇ, ਜੋ ਐਜ਼ ਪਰ ਰੂਲ ਹੋਏਗਾ ਉਹਦੇ ਅਗੇਂਸਟ ਇਨਕੁਆਇਰੀ ਹੋਏਗੀ।
ਸ਼ਰਮਾ ਜੀ, ਕੀ ਕਮੇਟੀ ਜਿਹੜੀ ਤੁਹਾਡੀ ਬਣਾਈ ਹੈ ਬੋਡੀ ਇੰਨੀ ਕੁ ਕੱਚੀ ਹੈ ਵੀ ਇਹ ਦੋ ਦੋ ਤਿੰਨ ਜਿਹੜੇ ਇੰਸੀਡੈਂਟਸ ਹੋਏ ਇਹਨਾਂ ਕਰਕੇ ਆਪਾਂ ਤੋੜ ਹੀ ਦਿੰਦੇ ਹਾਂ, ਸਾਰੇ ਅਲੱਗ-ਅਲੱਗ ਹੋ ਜਾਂਦੇ ਹਾਂ, ਫਿਰ ਇਲੈਕਸ਼ਨਾਂ ਹੁੰਦੀਆਂ ਨੇ, ਕੋਈ ਐਸਾ ਪਰਸਨ ਜਿਹੜਾ ਤੁਹਾਨੂੰ ਆਪਸ ਵਿੱਚ ਬਿਠਾ ਕੇ ਸਮਝਾ ਸਕੇ, ਕਿਉਂਕਿ ਸਾਰੇ ਸੀਨੀਅਰ ਹੋ ਤੁਸੀਂ?
ਨਹੀਂ, ਦੋ ਉਹਦੇ ਇਸ ਤਰ੍ਹਾਂ ਸੀ, ਛੇ ਛੇ ਹੋਏ ਸੀ ਜਦੋਂ ਐਗਜ਼ੈਕਟਿਵ ਸੀ ਨਾ, ਸਾਡੇ ਗਰੁੱਪ ਮਰਜ ਹੋਈ ਸੀ, ਪਰ ਸਾਡੇ ਦੋ ਤਿੰਨ ਬੰਦੇ ਕੀ ਕੀ ਹੈ ਨਾ, ਹਰ ਬੰਦੇ ਦਾ ਆਪਣਾ ਕਰੈਕਟਰ ਹੁੰਦਾ। ਅਸੀਂ ਚਾਹੁੰਦੇ ਹਾਂ ਪ੍ਰਿੰਸੀਪਲ ਵਾਸਤੇ, ਜੋ ਪ੍ਰਿੰਸੀਪਲ ਹੈ ਕਰੈਕਟਰ ਬੰਦੇ ਨੂੰ ਇੱਧਰ ਉੱਧਰ ਨਹੀਂ ਕਰਨਾ ਚਾਹੀਦਾ। ਜੋ ਗਲਤ ਗੱਲ ਹੈ, ਤੁਸੀਂ ਕਿ ਬੰਦੇ ਨੂੰ ਰਿਮੂਵ ਕਰਨਾ, ਨੋਟਿਸ ਤਾਂ ਦੋਗੇ ਨਾ, ਵਿਦਆਊਟ ਨੋਟਿਸ ਰਿਮੂਵ ਕਰ ਰਹੇ ਹੋ, ਜੋ ਕਰ ਨਹੀਂ ਸਕਦੇ ਆਪਣੀਆਂ ਪਾਵਰਾਂ ਯੂਜ਼ ਕਰਕੇ ਕਰ ਰਹੇ ਹੋ। ਉਹਦੇ ਅਗੇਂਸਟ ਇਹਨਾਂ ਨੇ ਇੱਕ ਐਫ ਆਈ ਆਰ ਦਰਜ ਕਰਾਤੀ, ਜਦ ਕਿ ਇਹਨਾਂ ਨੇ ਇੱਕ ਬੋਗਸ ਰੈਜੂਲੇਸ਼ਨ ਪਾਸ ਕੀਤਾ ਸੀ ਏ ਨੂੰ ਰਿਮੂਵ ਕਰਨ ਵਾਸਤੇ। ਉਹ ਕਰ ਨਹੀਂ ਸਕਦਾ, ਉਹ ਇਹਨਾਂ ਨੇ ਰੀਜਨਲ ਡਾਇਰੈਕਟਰ 'ਚ ਦਿੱਤਾ, ਜਦ ਕਿ ਕਲੱਬ ਦੇ ਤਿੰਨ ਲੱਖ ਵਕੀਲ ਨੂੰ ਵੀ ਦਿੱਤੇ ਇਹਨਾਂ ਨੇ। ਉਹਨਾਂ ਨੂੰ ਸੂਝੀ ਵੀ ਉਹਨਾਂ ਸੀ ਏ ਨੂੰ ਰਿਮੂਵ ਕਰਕੇ ਅਸੀਂ ਨਵਾਂ ਸੀ ਏ ਅਪੁਆਇੰਟ ਕਰ ਲਾਂਗੇ। ਰੀਜਨਲ ਡਾਇਰੈਕਟਰ ਨੇ ਇਹਨਾਂ ਨੂੰ ਕਿਹਾ ਵੀ ਜੇ ਬੋਗਸ ਰੈਜੂਲੇਸ਼ਨ ਹੈ, ਤੁਸੀਂ ਕਿਉਂ ਨਹੀਂ ਕ੍ਰਿਮੀਨਲ ਕੇਸ ਫਾਈਲ ਕਰਦੇ? ਉਹਨੇ ਕ੍ਰਿਮੀਨਲ ਕੇਸ ਫਾਈਲ ਕੀਤਾ, ਅਰਜੀ ਦਿੱਤੀ ਉਹਦੇ ਐਸ ਐਸ ਪੀ ਨੂੰ। ਇਹਨਾਂ ਨੇ ਸੀ ਏ ਦੇ ਅਗੇਂਸਟ ਕਲੇਮ ਕਰਤਾ ਵੀ ਸੀ ਏ ਨੇ ਫਰਾਡ ਕੀਤਾ, ਸੀ ਏ ਨੇ ਫਾਈਨੈਂਸ਼ੀਅਲ ਰੈਗੂਲੇਟ, ਜਦ ਕਿ ਕਲੱਬ ਦੇ ਵਿੱਚ ਸੀ ਏ ਕੁਛ ਨਹੀਂ ਕਰ ਸਕਦਾ। ਜੇ ਕੋਈ ਉਹਨੇ ਚੈੱਕ ਪੇਮੈਂਟ ਲਈ ਹੈ, ਪ੍ਰੈਜ਼ੀਡੈਂਟ ਸੈਕਟਰੀ ਉਹਦੀ ਪਾਵਰ ਹੈ। ਤਾਂ ਉਲਟਾ ਉਹਨਾਂ ਨੇ, ਕਿਉਂਕਿ ਇਹਦੇ ਤੁਸੀਂ ਆਏ ਵੀ ਤੁਸੀਂ ਆਪਣੀ ਪਾਵਰ ਯੂਜ਼ ਕਰ ਲਓ, ਕੁਛ ਕਰ ਲਓ, ਵੀ ਤੁਸੀਂ ਅਗੇਂਸਟ ਐਵੇਂ ਐਫ ਆਈ ਆਰ ਦਰਜ ਕਰਾਈ ਜਾਓ। ਪਹਿਲੇ ਵੀ ਇਸ ਤਰ੍ਹਾਂ ਇੰਸੀਡੈਂਟ ਇਸ ਤਰ੍ਹਾਂ ਹੋਏ ਵੀ ਜੇ ਕੋਈ ਕਲੱਬ ਮੈਂਬਰ ਕੰਪਲੇਂਟ ਕਰਦਾ ਸੀ, ਉਹਦੇ ਅਗੇਂਸਟ ਹੀ ਐਕਸ਼ਨ ਲੈਂਦੇ ਸੀ, ਜਾ ਕਿ ਦੂਜੇ ਜੋ ਉਹਦਾ ਰਾਈਟ ਸੀ ਉਹਨੂੰ ਨਹੀਂ ਕਰਨਾ ਚਾਹੁੰਦੇ ਸੀ। ਆਪਣੀ ਪਾਵਰ ਦਿਖਾ ਕੇ ਵੀ ਅਸੀਂ ਅੱਠ ਮੈਜੋਰਟੀ 'ਚ ਹਾਂ, ਅਸੀਂ ਅੱਠ ਬੰਦੇ ਹਾਂ, ਨੌ ਬੰਦੇ ਹਾਂ, ਤੁਸੀਂ ਤਿੰਨ ਬੰਦੇ ਆ, ਕਿਉਂਕਿ ਅਸੀਂ ਤਿੰਨ ਅਲੱਗ ਹੋ ਗਏ ਸੀ, ਕਿਉਂਕਿ ਅਸੀਂ ਪ੍ਰਿੰਸੀਪਲ 'ਤੇ ਖੜ੍ਹੇ ਹਾਂ, ਸ਼ੁਰੂ ਤੋਂ ਲੜਦੇ ਆ ਰਹੇ ਹਾਂ, ਪਿਛਲੇ ਤੀਹ ਪੈਂਤੀ ਸਾਲ ਸਾਡੀ ਲੜਾਈ ਚੱਲਦੀ ਆ ਰਹੀ ਹੈ। ਕਲੱਬ ਦੇ ਸੁਧਾਰ ਵੀ ਇਸੀ ਕਰਕੇ ਹੋਇਆ ਅਤੇ ਸਾਡੇ ਕੋਲ ਲੋਕ ਨਾਰਾਜ਼ ਵੀ ਹੁੰਦੇ ਆ, ਪਰ ਅਸੀਂ ਜਿਹੜੇ ਖੜ੍ਹੇ ਹਾਂ ਪ੍ਰਿੰਸੀਪਲ 'ਤੇ ਖੜ੍ਹੇ ਹਾਂ, ਕਲੱਬ ਦੇ ਐਟਮੋਸਫੇਅਰ ਖੜ੍ਹੇ ਹਾਂ, ਕਲੱਬ ਕਲੱਬ ਮੈਂਬਰਾਂ ਵਾਸਤੇ ਖੜ੍ਹੇ ਹਾਂ, ਆਊਟਸਾਈਡਰ ਵਾਸਤੇ ਨਹੀਂ ਖੜ੍ਹੇ। ਇਹਨਾਂ ਦੀ ਪਾਲਿਸੀ ਆ ਆਊਟਸਾਈਡਰ ਕਰਨਾ। ਜੇ ਵੀ ਇਹਨਾਂ ਦਾ ਕੋਈ ਕੰਮ ਹੈ, ਅਸੀਂ ਜੋ ਸੀ ਏ ਨੂੰ ਕਿਉਂ ਕੱਢ ਰਹੇ ਹਾਂ? ਸੀ ਏ ਕਿਉਂਕਿ ਨੈਚੁਰਲੀ ਉਹ ਆਡਿਟ ਕਰੇਗਾ, ਅਪੁਆਇੰਟਮੈਂਟ ਕਰੇਗਾ, ਉਹਦੇ ਪੁਆਇੰਟ ਆਊਟ ਕਰੇਗਾ। ਉਹਦੇ 'ਚ ਇਹਨਾਂ ਨੇ ਉਹਨੂੰ ਕਿਹਾ ਵੀ ਉਹਨਾਂ ਨੇ ਪੁਆਇੰਟ ਆਊਟ ਕਹਿ ਰਹੇ ਮਿਸਬਿਹੇਵ ਕਰ ਰਿਹਾ ਜੀ ਸੀ ਏ ਨੂੰ, ਤਾਂ ਕਿ ਸੀ ਏ ਨੂੰ ਜਿਹੜਾ ਪੁਆਇੰਟ ਕਰਦਾ ਈ ਜੀ ਐਮ ਕਰਦੀ ਹੈ, ਈ ਜੀ ਐਮ ਉਹ ਹੀ ਰਿਮੂਵ ਕਰ ਸਕਦੀ ਆ। ਇਹਨਾਂ ਨੇ ਇੱਕ ਰੈਜੂਲੇਸ਼ਨ ਲਿਆਂਦਾ ਰਿਮੂਵ ਕਰਨ ਦਾ, ਨਾ ਸਾਨੂੰ ਐਗਜ਼ੈਕਟਿਵ ਪਾਸ ਕਰਾਇਆ, ਨਾ ਉਹਨੂੰ ਕੋਈ ਨੋਟਿਸ ਦਿੱਤਾ, ਨਾ ਕੋਈ ਦੱਸ ਰਿਹਾ ਕੰਪਲੇਂਟ ਕਿਹਦੀ ਆ। ਝੂਠੇ ਵੇ ਨਾਲ ਕੱਢ ਕੇ ਉਹਨੂੰ ਕਰਨਾ ਚਾਹੀਦਾ। ਸਾਡੇ ਲੜਾਈ ਸੀ ਵੀ ਕਰਨਾ ਪ੍ਰੋਪਰ ਪ੍ਰੋਸੀਜਰ ਬਣਾ ਕੇ ਕਿਹਨੂੰ ਆਪਾਂ ਨੇ ਕੱਢਣਾ, ਇਹ ਸਾਡਾ ਝਗੜਾ।
ਤੁਸੀਂ ਸੈਕਟਰੀ ਸਾਹਿਬ ਨੂੰ ਲਿਖ ਕੇ ਦਿੱਤਾ ਹੈ, ਤੁਸੀਂ ਕ੍ਰਿਮੀਨਲ ਕੇਸ ਵਾਸਤੇ ਨਹੀਂ ਕੱਲ ਐਪਲੀਕੇਸ਼ਨ?
ਨਹੀਂ, ਐਸੇ ਕੋਈ ਕ੍ਰਿਮੀਨਲ ਵਾਲੀ ਗੱਲ ਨਹੀਂ ਹੈ। ਅਸੀਂ ਆਪਸ ਵਿੱਚ ਸਾਡਾ ਲੜਾਈ ਝਗੜਾ ਜਿਹੜਾ ਬਹਿਸ ਹੋਈ, ਮਿਸਨੈਟ ਦਾ ਹੋਇਆ ਹੋਇਆ, ਅਸੀਂ ਆਪਸ ਵਿੱਚ ਬੈਠ ਕੇ ਦੇਖਾਂਗੇ। ਜੋ ਪ੍ਰੋਪਰ ਕਲੱਬ ਦਾ ਪ੍ਰੋਸੀਜਰ ਹੈ, ਜੋ ਸਾਡਾ ਹੈਗਾ, ਉਹ ਅਸੀਂ ਕਰਾਂਗੇ। ਹਾਲੇ ਕ੍ਰਿਮੀਨਲ ਤਾਂ ਬਾਅਦ ਦੀ ਗੱਲ ਹੈ, ਜੇ ਕੋਈ ਹੋਊਗਾ ਨਹੀਂ ਉਹ ਕ੍ਰਿਮੀਨਲ ਦੇ ਕੋਈ ਨਹੀਂ, ਸਾਡਾ ਤਾਂ ਇੰਟਰਨਲ ਮਸਲਾ ਹੈ, ਕਲੱਬ ਮੈਂਬਰਾਂ ਹੋ ਵੀ ਜਾਂਦਾ ਸਾਡਾ ਮਸਲਾ।
ਜਿਸ ਤਰ੍ਹਾਂ ਫਾਈਨੈਂਸ਼ੀਅਲ ਇਰੈਗੂਲਰਿਟੀਜ਼ ਉਹਨਾਂ ਨੇ ਕਲੇਮ ਲਾਇਆ ਵੀ ਉਹਨਾਂ ਨੇ ਪਾਇਆ, ਪਰ ਇੰਨਾ ਵੱਡਾ ਉਹਨਾਂ ਨੇ ਇਲਜ਼ਾਮ ਲਾਇਆ, ਉਹ ਪਰ ਹਜੇ ਵੀ ਬੈਠ ਕੇ ਸਮਝੌਤਾ ਹੋਣ ਦੇ ਚਾਂਸ ਨੇ?
ਨਹੀਂ, ਇਸ ਤਰ੍ਹਾਂ ਨਾ ਫਾਈਨੈਂਸ਼ੀਅਲ ਡਾਇਰੈਕਟਰੀ ਸੀਏ ਨਹੀਂ ਕਰ ਸਕਦਾ, ਸੀਏ ਤਾਂ ਆਡਿਟ ਕਰਦਾ। ਜੇ ਫਾਈਨੈਂਸ਼ੀਅਲ ਡਾਇਰੈਕਟਰੀ ਕੀਤੀ ਹੈ, ਪ੍ਰੈਜ਼ੀਡੈਂਟ ਨੇ ਕੀਤੀ ਹੈ, ਸੈਕਟਰੀ ਨੇ, ਕਿਉਂ ਚੈੱਕ ਤਾਂ ਜੇ ਕੋਈ ਪੇਮੈਂਟ ਕੀਤੀ ਹੈ ਉਹਨਾਂ ਨੇ ਕੀਤੀ ਹੈ। ਫਾਈਨੈਂਸ਼ੀਅਲ ਡਾਇਰੈਕਟਰੀ ਸੀਏ ਕਿਵੇਂ ਕਰ ਸਕਦਾ? ਸੀਏ ਆਪ ਤਾਂ ਵੋਚਰ ਪਾਸ ਨਹੀਂ ਕਰੇਗਾ ਜਿਹੜਾ, ਉਹ ਤਾਂ ਇੱਕ ਗਲਤ ਐਲੀਗੇਸ਼ਨ ਲਗਾ ਕੇ ਕਰ ਰਿਹਾ।
ਮਤਲਬ ਉਹਨਾਂ ਨੇ ਕੀਤੀ ਹੋ ਸਕਦੀ ਹੈ, ਸਮਝੌਤਾ ਹੋਣ ਦੇ ਚਾਂਸ ਹੈਗੇ ਤੁਹਾਡੇ ਹਿਸਾਬ ਨਾਲ?
ਨਹੀਂ, ਉਹਦੇ 'ਚ ਸ਼ਰਮਾ ਜੀ ਗੱਲ ਦੱਸੋ, ਉਹਦੇ 'ਚ ਕੀ ਹੈ ਕਿ ਕੰਪਨੀ ਐਕਟ ਦੀ ਇੱਕ ਸੌ ਚਾਲੀ ਧਾਰਾ ਦੀ ਗੱਲ ਕਰਦੇ ਨੇ, ਉਹਦੇ ਉਹਨਾਂ ਦੇ ਬਲੇਮ ਹੈ ਕਿ ਜਿਹੜਾ ਬੰਦਾ ਕਲੱਬ ਦਾ ਮੈਂਬਰ ਹੋਵੇ ਉਹ ਉਹਨੂੰ ਆਡਿਟ ਨਹੀਂ ਕਰ ਸਕਦਾ ਹੈਗਾ।
ਸਮਝੌਤਾ ਹੁੰਦਾ ਕੋਈ ਚਾਂਸ ਨਹੀਂ ਆ। ਉਹਦੇ 'ਚ ਉਹਨਾਂ ਨੇ ਕੰਪਲੇਂਟ ਕੀਤੀਆਂ ਸੀ।
ਜੀ
ਇਹਨਾਂ ਨੇ ਉੱਥੇ ਬਾਈ ਹੁੱਕ ਐਂਡ ਕਰੱਗ ਉਹਦਾ ਜਿਹੜਾ ਰੀਜਨਲ ਡਾਇਰੈਕਟਰ ਹੈ, ਇਹਨਾਂ ਨੇ ਇੱਕ ਪਹਿਲੇ ਇੱਕ ਈਜੀਐਮ ਦੇ ਵਿੱਚ ਰੈਜ਼ੋਲੂਸ਼ਨ ਪਾਸ ਕੀਤਾ ਸੀ ਵੀ ਅਸੀਂ ਸੀਏ ਨੂੰ ਰਿਮੂਵ ਕਰ ਦਿਆਂਗੇ।
ਜੀ
ਉਹ ਰੈਜ਼ੋਲੂਸ਼ਨ ਚੱਲਿਆ ਨਹੀਂ। ਇਹਨਾਂ ਨੇ ਇੱਕ ਇਹਨਾਂ ਨੇ ਇੱਕ ਇੱਕ ਹੋਰ ਐਗਜ਼ੈਕਟਿਵ ਮੀਟਿੰਗ ਬੁਲਾ ਕੇ, ਜਿਹਦੇ ਸਾਨੂੰ ਐਗਜ਼ੈਕਟਿਵ ਮੀਟਿੰਗ ਨਹੀਂ ਪਤਾ, ਇਹਨਾਂ ਨੇ ਅੱਠ ਬੰਦਿਆਂ ਦੀ ਰੈਜ਼ੋਲੂਸ਼ਨ ਪਾਸ ਕੀਤਾ, ਸੀਏ ਨੂੰ ਰਿਮੂਵ ਕਰਤਾ। ਉਹ ਉਹਨਾਂ ਨੇ ਲਗਾਇਆ ਸੀ ਰੀਜਨਲ ਡਾਇਰੈਕਟਰ ਨੂੰ। ਉਹਦੇ 'ਚ ਉਹਨੇ ਪੁਆਇੰਟ ਆਊਟ ਕਰਤਾ ਵੀ ਇਹਦਾ ਜਿਹੜਾ ਐਗਜ਼ੈਕਟਿਵ ਕਮੇਟੀ 'ਚ ਪਾਸ ਨਹੀਂ ਹੋਇਆ ਰੈਜੂਲੇਸ਼ਨ, ਬੋਗਸ ਰੈਜੂਲੇਸ਼ਨ। ਦੂਸਰਾ ਉਹਨੇ ਕਿਹਾ ਸੀ ਵੀ ਤੁਸੀਂ ਕਲੱਬ ਦੇ ਮੈਂਬਰ ਹੋ। ਉਹ ਕਹਿੰਦਾ ਕਲੱਬ ਦੇ ਮੈਂਬਰ ਦੇ ਵਿੱਚ ਕਿਹਾ ਜਿਹੜੀ ਧਾਰਾ ਹੈਗੀ, ਉਹ ਕਹਿੰਦਾ ਕਲੱਬ ਦੇ ਵਿੱਚ ਇੰਟਰਸਟ ਇਨਵੋਲਵ ਹੋਣਾ ਚਾਹੀਦਾ। ਉਹ ਕਹਿੰਦਾ ਮੈਂਬਰ ਤੋਂ ਉਨੱਤੀ ਸੌ ਹੈਗੇ, ਜੋ ਉਹਨੇ ਪਲੀ ਲਈ ਕੰਪਨੀ ਲਾ ਦੇ ਵਿੱਚ ਵੀ ਐਜ਼ ਪਰ ਕੰਪਨੀ ਲਾ ਮੈਂ ਮੈਂਬਰ ਹਾਂ, ਉਨੱਤੀ ਸੌ ਮੈਂਬਰ ਹਾਂ, ਮੈਂ ਵੀ ਮੈਂਬਰ ਹਾਂ, ਮੈਂ ਇੱਥੇ ਕੋਈ ਮੇਰਾ ਡਿਬੈਂਚਰ ਨਹੀਂ ਖਰੀਦਿਆ, ਮੈਂ ਤਾਂ ਕੋਈ ਸ਼ੇਅਰ ਹੋਲਡਰ ਨਹੀਂ ਹਾਂ, ਮੈਂ ਇੱਥੇ ਕੋਈ ਐਕਟੀਵਿਟੀ ਨਹੀਂ ਕਰਦਾ। ਇਸ ਕਰਕੇ ਉਹ ਜੋ ਰੀਜਨਲ ਡਾਇਰੈਕਟਰ ਨੇ ਡਿਸੀਜਨ ਦੇਣਾ ਸੀ, ਇਹਨਾਂ ਨੇ ਬਾਈ ਹੁੱਕ ਐਂਡ ਕ੍ਰੁਕ ਨੂੰ ਬਾਈ ਸੈਕੰਡ ਵੇ ਨਾਲ ਇਹਨੂੰ ਕਹਿ ਕੇ ਉਹਨਾਂ ਨੂੰ ਕਹਿੰਦੇ ਚਾਰ ਜੁਲਾਈ ਦਾ ਸੀ ਵੀ ਚਾਰ ਜੁਲਾਈ ਨੂੰ ਸਰਟੀਫਿਕੇਟ ਸੀ ਸੀਏ ਨੂੰ ਰਿਮੂਵ ਕਰ ਦਿਆਂਗੇ। ਉਹਨਾਂ ਨੇ ਇਹਨਾਂ ਨੇ ਸੀਏ ਨੂੰ ਕੋਈ ਨੋਟਿਸ ਵੀ ਨਹੀਂ ਕੱਢਿਆ, ਸੀਏ ਨੂੰ ਦੱਸਿਆ ਵੀ ਨਹੀਂ। ਰੀਜਨਲ ਡਾਇਰੈਕਟਰ ਨੇ ਮੇਲ ਕੱਢੀ ਸੀਏ ਨੂੰ। ਸੀਏ ਜਦੋਂ ਉੱਥੇ ਚਲਾ ਗਿਆ, ਜਦੋਂ ਡਿਸਕਸ਼ਨ ਹੋਈ, ਜਦੋਂ ਸੀਏ ਨੇ ਆਪਣਾ ਪੱਖ ਰੱਖਿਆ, ਉਹ ਡਾਇਰੈਕਟਰ ਨੂੰ ਰਿਮੂਵ ਨਹੀਂ ਕਰ ਸਕਿਆ। ਇਹਨਾਂ ਨੇ ਉਹਦੇ ਪੂਰੀ ਤਿਆਰੀ ਕਰ ਲਈ ਸੀ। ਚਾਰ ਜੁਲਾਈ ਦੇ ਕਰਕੇ ਅਸੀਂ, ਮੈਂ ਤੇ ਸੈਕਟਰੀ ਸਾਹਿਬ ਆਊਟ ਆਫ ਕੰਟਰੀ ਗਏ ਸੀ। ਉਹਨਾਂ ਨੇ ਕੁਝ ਪ੍ਰੋਜੈਕਟ ਬਣਾਏ ਜਿਹੜੇ ਵਿਦਆਊਟ ਅਪਰੂਵਲ, ਵਿਦਆਊਟ ਸੈਕਟਰੀ ਸਾਹਿਬ ਦੀ, ਵਿਦਆਊਟ ਐਗਜ਼ੈਕਟਿਵ ਦੇ, ਉਹਨੇ ਆਪ ਹੀ ਕਰਕੇ ਅਪਰੂਵ ਕਰਕੇ, ਜਾਂ ਕਿ ਕੋਈ ਜਿਹੜੇ ਖਰਚਾ ਹੁੰਦਾ ਵਿਦਆਊਟ ਈਜੀਐਮ, ਜਿਹੜੇ ਮੋਟੇ ਖਰਚੇ ਆਪਾਂ ਨਹੀਂ ਕਰਦੇ, ਉਹ ਵੀ ਕੀਤੇ ਉਹਨਾਂ ਨੇ। ਇਹ ਵੀ ਕਰਦੇ ਆ।
ਤੁਹਾਡੇ ਕਹਿਣ ਦਾ ਮਤਲਬ ਜੇ ਰੀਜਨਲ ਡਾਇਰੈਕਟਰ ਕੋਲ ਉੱਥੇ ਜਾ ਕੇ ਫੈਸਲਾ ਹੋ ਗਿਆ ਤਾਂ ਇਹਦੀ ਕ੍ਰਿਮੀਨਲ ਕੰਪਲੇਂਟ ਕਰਨੀ ਨਹੀਂ ਬਣਦੀ ਸੀ, ਕਿਉਂਕਿ ਡਿਸੀਜਨ ਉਹਨੇ ਲੈਣਾ ਯੈਸ ਔਰ ਨੋ ਕਿ ਕੰਪਨੀ ਐਕਟ ਦੇ ਇੱਕ ਸੌ ਚਾਲੀ ਦੀ ਵਾਇਲੇਸ਼ਨ ਹੋਈ ਹੈ ਨਹੀਂ ਹੋਈ ਹੈ।
ਹਾਂ ਹਾਂ
ਇਹ ਜਦੋਂ ਰੀਜਨਲ ਡਾਇਰੈਕਟਰ ਨੇ ਡਿਸੀਜਨ ਲੈ ਲਿਆ ਤਾਂ ਇਹਦੀ ਕ੍ਰਿਮੀਨਲ ਕੰਪਲੇਂਟ ਨਹੀਂ ਬਣਦੀ ਸੀ।
ਨਹੀਂ, ਉਹਦੇ 'ਚ ਕੀ ਸੀ, ਜਿਹੜਾ ਰੀਜਨਲ ਡਾਇਰੈਕਟਰ ਹੈ ਉਹਨੇ ਸੀਏ ਨੂੰ ਕਿਹਾ ਸੀ, ਜਦੋਂ ਉਹਨੇ ਕਿਹਾ ਨਾ ਬੋਗਸ ਰੈਜੂਲੇਸ਼ਨ ਹੈ, ਉਹਨਾਂ ਨੇ ਉੱਥੋਂ ਜਾ ਕੇ ਕ੍ਰਿਮੀਨਲ ਕੇਸ, ਕ੍ਰਿਮੀਨਲ ਕੰਪਲੇਂਟ ਕਰ ਦਿਓ। ਉਹਨੇ ਇੱਕ ਕ੍ਰਿਮੀਨਲ ਕੰਪਲੇਂਟ ਇਨਕੁਆਇਰੀ ਵਾਸਤੇ ਕੀਤੀ ਪੁਲਿਸ ਨੂੰ। ਇਹਨਾਂ ਨੇ ਉਹਦੇ ਅਗੇਂਸਟ ਐਫ ਆਈ ਆਰ ਦਰਜ ਕਰਾਤੀ ਸੀਏ ਦੇ ਅਗੇਂਸਟ, ਜਦ ਕਿ ਮਸਲਾ ਉਹ ਉਹਨਾਂ ਦਾ ਆਪਸ ਦਾ ਸੀ, ਕਲੱਬ ਦੇ ਵਿੱਚ ਇਨਵੋਲਵਮੈਂਟ ਨਹੀਂ ਹੈਗੀ ਜੀ। ਉਹਨਾਂ ਨੇ ਆਪ ਅੱਠ ਡਾਇਰੈਕਟਰਾਂ ਨੇ ਕੀਤਾ, ਜਿਹੜਾ ਕਿ ਲੀਗਲ ਵੇ ਨਾਲ ਠੀਕ ਨਹੀਂ ਸੀ। ਅਸੀਂ ਤਦੀ ਸ਼ੁਰੂ ਤੋਂ ਸੀਏ ਦੇ ਨਾਲ ਖੜੇ ਸੀ ਵੀ ਜੇ ਸੀਏ ਨੂੰ ਕੱਢਣਾ, ਪ੍ਰੋਪਰ ਨੋਟਿਸ ਦਿਓ, ਕਿਸੇ ਮੈਂਬਰ ਨੂੰ ਕੱਢਣਾ, ਪ੍ਰੋਪਰ ਨੋਟਿਸ ਦਿਓ, ਪ੍ਰੋਪਰ ਇਨਕੁਆਇਰੀ ਕਰੋ। ਇਹ ਥੋੜਾ ਆਪਾਂ ਇੱਕ ਬੰਦੇ ਨੂੰ ਕੱਢ ਦਾਂਗੇ।
ਸ਼ਰਮਾ ਜੀ, ਹੁਣ ਇਲੈਕ ਹੁਣ ਹੁਣ ਇਲੈਕਸ਼ਨਾਂ ਦੀ ਡੇਟ ਫਾਈਨਲ ਕੀਤੀ ਹੈ ਉਹਨਾਂ ਨੇ।
ਇੱਕ ਉਹ ਵੀ ਡਿਫਾਈਨ ਕਰ ਦਿਓ ਜਿਹੜਾ ਤੁਸੀਂ ਗੱਲ ਕਰ ਰਹੇ ਹੋ।
ਇਲੈਕਸ਼ਨਾਂ ਦੀ ਡੇਟ ਦੇ ਵਿੱਚ ਸਾਰੇ ਰਾਜੀ ਹੋ ਕਿ ਉਸ ਤਰੀਕੇ ਨਾਲ ਇਲੈਕਸ਼ਨ ਹੋਣਗੇ?
ਨਹੀਂ, ਕੋਈ ਇਲੈਕਸ਼ਨ ਡੇਟ ਫਾਈਨਲ ਕੀਤੀ, ਉਹ ਸਾਰੇ ਝੂਠ ਬੋਲ ਰਹੇ ਆ, ਝੂਠ ਖਿਲਾਵਾ ਕਰ ਰਹੇ ਵੀ ਵੀਹ ਦਸੰਬਰ ਕਰਾਂਗੇ।
ਹਾਂ,
ਉਹਨਾਂ ਦੀ ਇੱਛਾ ਨਹੀਂ ਹੈ। ਕੱਲ ਵੀ ਮੀਟਿੰਗ, ਮੈਂ ਇਹਨਾਂ ਨੂੰ ਪਹਿਲੇ ਦਿਨ ਕਿਹਾ ਸੀ, ਜੇ ਇਲੈਕਸ਼ਨ ਨਹੀਂ ਹੋਏਗੀ, ਜੇ ਬੈਲੈਂਸ ਸ਼ੀਟ ਫਾਈਲ ਨਹੀਂ ਹੋਗਾ, ਸੀਏ ਨਹੀਂ ਹੋਗਾ ਤੇ ਕ੍ਰਿਮੀਨਲ ਕੇਸ ਫਾਈਲ ਹੁੰਦਾ ਹੈ। ਪਰ ਕੰਬਾਨੀ ਸਾਹਿਬ ਬਾਰ-ਬਾਰ ਝੂਠ ਬੋਲਦੇ ਰਹੇ, ਕੁਝ ਨਹੀਂ ਹੁੰਦਾ। ਕੱਲ ਉਸ ਲੈ ਕੇ ਪਲੀ ਨੂੰ ਕਰ ਰਹੇ ਸੀ, ਇੱਕ ਉਹ ਰੈਜੂਲੇਸ਼ਨ ਲਿਆ ਰਹੇ ਵੀ ਸੀਏ ਅਪਾਇੰਟਮੈਂਟ ਕਰਨੀ। ਸੀਏ ਅਪਾਇੰਟਮੈਂਟ ਨਹੀਂ ਹੋ ਸਕਦਾ ਜਿੰਨੀ ਦੇਰ ਸੀਏ ਨੂੰ ਆਪਾਂ ਰਿਮੂਵ ਨਹੀਂ ਕਰਾਂਗੇ, ਸੀਏ ਤੋਂ ਲੈਟਰ ਨੋ ਆਬਜੈਕਸ਼ਨ ਨਹੀਂ ਲਾਂਗੇ। ਉਹ ਜਿਹੜਾ ਸੀਏ ਦਾ ਇੱਕ ਇੰਸਟੀਚਿਊਟ ਕੰਪਨੀ ਤੋਂ ਇੱਕ ਆਬਜੈਕਸ਼ਨ ਲੈਣਾ ਪੈਂਦਾ, ਤਦ ਸੀਏ ਨੂੰ ਰਿਮੂਵ ਕਰ ਸਕਦੇ ਹਾਂ।
ਬਿਲਕੁਲ ਸਰ।
ਉਹਦੇ 'ਚ ਵੀ ਮੈਂ ਨੋ ਆਬਜੈਕਸ਼ਨ ਕੀਤਾ ਸੀ ਵੀ ਤੁਸੀਂ ਨਹੀਂ ਕਰ ਸਕਦੇ, ਸੀਏ ਅਪਾਇੰਟਮੈਂਟ ਨਹੀਂ ਕਰ ਸਕਦੇ। ਕਹਿੰਦੇ ਬੈਲੈਂਸ ਸ਼ੀਟ, ਉਹਨਾਂ ਨੂੰ ਬਹਾਨਾ ਵੀ ਬੈਲੈਂਸ ਸ਼ੀਟ ਫਾਈਨਲ ਨਹੀਂ ਹੋਈ, ਇਲੈਕਸ਼ਨ ਨਹੀਂ ਕਰਾਣੇ। ਤਦੀ ਕਹਿਣਾ ਕਿ ਅੱਠ ਚਾਰ ਕਰਾਓ, ਉਹਨਾਂ ਦੀ ਇੱਛਾ ਨਹੀਂ ਇਲੈਕਸ਼ਨ ਕਰਾਉਣ ਦੀ ਕੁਛ।
ਸ਼ਰਮਾ ਜੀ, ਇੱਕ ਗੱਲ ਹੋਰ ਦੱਸੋ ਛੋਟੀ ਜੀ,
ਪਰ ਉਹਨਾਂ ਨੇ ਡੇਟ ਕੱਢੀ।
ਹਾਂਜੀ,
ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਤੁਹਾਡੀਆਂ ਪਾਵਰਾਂ ਯੂਜ਼ ਕਰ ਲਈਆਂ, ਕੀ ਕੋਈ ਵਾਈਸ ਪ੍ਰੈਜ਼ੀਡੈਂਟ ਨੂੰ ਤੁਸੀਂ ਲਿਖ ਕੇ ਦਿੱਤਾ ਸੀ ਕਿ ਕੋਈ ਸੈਕਟਰੀ ਦੀ ਪਾਵਰ ਯੂਜ਼ ਕਰ ਸਕਦਾ?
ਨਹੀਂ, ਕੁਛ ਨਹੀਂ ਲਿਖ ਦਿੱਤਾ ਸੀ, ਸੈਕਟਰੀ ਸਾਹਿਬ ਗਏ ਸੀ।
ਕਿਹਨੇ ਕਿਹਨੇ ਦਿੱਤਾ ਸੀਗਾ ਜਿਹਨੂੰ ਐਡੀਸ਼ਨਲ ਚਾਰਜ?
ਕਿਸ ਨੇ ਕਿਸੇ ਨੇ ਨਹੀਂ ਦਿੱਤਾ, ਸਾਡੇ ਚੋਂ ਕਿਸੇ ਨੇ ਨਹੀਂ ਦਿੱਤਾ। ਉਹਨੇ ਆਪਣੇ ਆਪ ਹੀ ਇਹਨਾਂ ਨੇ ਪਿੱਛੋਂ ਕਰਕੇ ਕਰ ਲਿਆ ਸੀ, ਯੂਜ਼ ਕਰ ਲਿਆ ਸੀ।
ਅੱਠ ਮੈਂਬਰਾਂ ਨੇ ਕਰਿਆ ਹੋਊਗਾ ਨਾ ਜੀ।
ਤੁਹਾਡੀ ਐਬਸੈਂਸ ਸੈਕਟਰੀ ਸਾਹਿਬ ਕੋਈ ਰਿਪਿਊਟਡ ਮੈਂਬਰ ਵੀ ਬਣਾਏ ਨੇ ਇਹਨਾਂ ਨੇ?
ਮੀਟਿੰਗ
ਨਹੀਂ,
ਕੋਈ ਮੈਂਬਰ ਟ੍ਰਾਂਸ
ਨਹੀਂ, ਮੈਂਬਰ ਨੇ, ਪਰ ਮੈਂਬਰ ਨਵੇਂ ਨਵੇਂ ਕੋਈ ਨਹੀਂ ਬਣਾਏ ਇਹਨਾਂ ਨੇ।
ਅੱਛਾ, ਨਵੇਂ ਨਹੀਂ ਬਣਾਏ।
ਹਾਂਜੀ,
ਫਿਰ ਇਹ ਜਿਹੜੀ ਡੇਟ ਹੈ ਜੀ ਵੀਹ ਦਸੰਬਰ ਦੀ, ਇਹ ਚੇਂਜ ਹੋਏਗੀ ਜੀ ਫਿਰ ਹੁਣ?
ਇਹਨੇ ਹਾਂ ਜੀ, ਹੰਡਰਡ ਪਰਸੈਂਟ ਹੋਏਗੀ।
ਇਸ ਵੇਲੇ ਸਾਡੇ ਕੋਲ ਐਕਸਟੈਂਸ਼ਨ ਜੋ ਲਈ ਗਈ ਹੈ ਸਾਡੀ, ਸਾਡੇ ਕੋਲ ਤੀਹ ਤੀਹ ਸਤੰਬਰ ਦੀ ਸੀ, ਇੱਕ ਮਹੀਨਾ ਐਕਸਟੈਂਸ਼ਨ
ਉਹ ਸਿਰਫ ਅਕਤੂਬਰ ਤੱਕ ਹੈ।
ਕਿਉਂਕਿ ਹਾਂ, ਇਸ ਮਹੀਨੇ ਤੱਕ ਹੀ ਸੀ।
ਲੈ ਕੇ ਇਕੱਤੀ ਅਕਤੂਬਰ ਤੱਕ ਸਾਡੇ ਕੋਲ ਐਕਸਟੈਂਸ਼ਨ ਹੈ ਫਿਲਹਾਲ,
ਹਾਂ,
ਜੀ ਸਰ।
ਅਨਲੈਸ ਵੀ ਅਪਲਾਈ ਅਗੇਨ। ਠੀਕ ਹੈ ਜੀ, ਇਸ ਕਰਕੇ ਫਿਲਹਾਲ ਇਲੈਕਸ਼ਨਾਂ ਤਾਂ ਇਕੱਤੀ ਅਕਤੂਬਰ ਤੱਕ ਹੀ ਹੋਣੀਆਂ ਚਾਹੀਦੀਆਂ ਨੇ।
ਬਣ ਠੀਕ ਹੈ।
ਨਾਲੇ ਸਾਰਿਆਂ ਦੀ ਹੋਣੀ ਚਾਹੀਦੀ ਹੈ, ਬਾਰਾਂ ਦੀ ਬਾਰਾਂ ਦੀ ਇਲੈਕਸ਼ਨ ਸਾਡਾ ਮੇਨ ਮੁੱਦਾ ਹੈ।
ਆਹ ਇਕੱਤੀ ਤੱਕ ਨਾ ਜੀ
ਅਫੀਸ਼ੀਅਲੀ ਲੀਗਲੀ ਤਾਂ ਇਹੀ ਬਣਦਾ।
ਇਹੀ ਬਣਦਾ। ਤੇ ਜੇ ਇਸ ਪੁਆਇੰਟ ਤੇ ਨਹੀਂ ਆਣਗੇ, then you will go to court?
ਠੀਕ ਹੈ ਜੀ, ਬਾਕੀ ਹੁਣ
ਅਸੀਂ ਕੋਰਟ ਨਹੀਂ ਜਾਵਾਂਗੇ। ਅਸੀਂ ਸਾਡੇ ਕੋਲ ਜੋ ਸੋਰਸਿਸ ਹੈ, ਅਸੀਂ ਕੰਪਨੀ ਲਾ ਨੂੰ, ਆਰਐਸਸੀ ਨੂੰ ਲਿਖਾਂਗੇ, ਮੈਂਬਰਾਂ ਨੂੰ ਲਿਖਾਂਗੇ। ਮੈਂਬਰ ਦੇ ਮੇਜਰ ਹੈ, ਮੈਂਬਰ ਇਹਦਾ ਫੈਸਲਾ ਕਰਨਗੇ, ਮੈਂਬਰ ਲਿਖਣਗੇ ਜੋ ਹੈਗਾ ਕਰਨਗੇ।
ਹਾਂ,
ਆ ਜਾਓ
ਅਸੀਂ ਨਹੀਂ ਚਾਹਾਂਗੇ ਵੀ ਕੋਰਟ ਕੋਰਟ ਜਾਈਏ, ਕਿਉਂਕਿ ਚਾਹੁੰਦੇ ਵੀ ਕੋਰਟ ਜਾ ਕੇ ਸਟੇ ਮਿਲ ਜੇ, ਕੰਟੀਨਿਊ ਕਰੀਏ।
ਉੱਪਰ, ਉੱਪਰ ਚੱਲ ਜਾਓ, ਉੱਪਰ ਪੌੜੀਆਂ
ਉਹਨਾਂ ਦੀ ਇੱਛਾ ਹੈ, ਉਹਨਾਂ ਦੀ ਬੇਸਿਕਲੀ ਇੱਛਾ ਹੀ ਹੈ ਵੀ ਅਸੀਂ ਨੂੰ ਪੰਜ ਸੱਤ ਸਾਲ, ਦੋ ਸਾਲ
ਕੰਟੀਨਿਊ ਕਰੋ। ਓਕੇ।
ਡਾਕਟਰ ਟੌਲ ਵਾਲਾ ਨਹੀਂ ਜਿਹੜਾ ਹੈ, ਸੋਲੋ ਗਰਾਊਂਡ ਦੇ ਸਾਹਮਣੇ।
ਵੀ ਅੱਗੇ ਕਰਕੇ।
ਠੀਕ ਹੈ ਜੀ।
ਠੀਕ।